ਸਾਰੇ ਹੀ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ। ਮੈਂ ਐਡਵੋਕੇਟ ਲੰਬੜਦਾਰ ਸਰਪੰਚ ਗੁਰਿੰਦਰਜੀਤ ਸਿੰਘ ਭੱਟੀਆਂ ਜੱਟਾਂ ਤੋਂ ਜੀ। ਤੁਹਾਡਾ ਹੀ ਐਮ ਜੀ ਸੁਪਰ ਸਟੋਰ ਹੈ ਜੀ ਅਤੇ ਤੁਹਾਡੇ ਪਿਆਰ ਸਦਕਾ ਹੀ ਐਮ ਜੀ ਸੁਪਰ ਸਟੋਰ ਚੱਲ ਰਿਹਾ ਜੀ। ਅੱਜ ਸਾਡੇ ਵੀਰ ਸੁਖਵਿੰਦਰ ਜੀ ਸਾਡੇ ਕੋਲ ਆਏ ਨੇ। ਮੈਂ ਉਹਨਾਂ ਦਾ ਇੱਥੇ ਆਇਆ ਅਤੇ ਬਹੁਤ ਦਿਲੋਂ ਜੀ ਆਇਆਂ ਆਖਦਾ ਅਤੇ ਸਾਰਿਆਂ ਨੂੰ ਦਿਲੋਂ ਬੰਦੀ ਛੋੜ ਦਿਵਸ ਅਤੇ ਦੀਵਾਲੀ ਦੀਆਂ ਲੱਖ ਲੱਖ ਮੁਬਾਰਕਾਂ ਦਿੰਦਾ ਕਿ ਪਰਮਾਤਮਾ ਸਭ ਨੂੰ ਚੜ੍ਹਦੀ ਕਲਾ ਵਿੱਚ ਰੱਖਣ, ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ਿਸ਼ ਕਰਨ ਅਤੇ ਜੋ ਵੀ ਰੁਕਾਵਟਾਂ ਆ ਰਹੀਆਂ ਨੇ ਸਾਰੀਆਂ ਮਹਾਰਾਜ ਦੂਰ ਕਰੇ ਅਤੇ ਸਾਰਿਆਂ ਦੇ ਦਿਨ ਵਧੀਆ ਖੁਸ਼ਹਾਲ ਬਤੀਤ ਹੋਣ। ਜੋ ਵੀ ਤੁਹਾਡੇ ਮਨੋਕਾਮਨਾ ਭਾਵਨਾਵਾਂ ਹਨ, ਉਹ ਸਾਰੀਆਂ ਤੁਹਾਡੀਆਂ ਪੂਰੀਆਂ ਹੋਣ। ਸਾਡੇ ਸੁਪਰ ਸਟੋਰ ਦੇ ਵਿੱਚ ਤੁਹਾਨੂੰ ਇਕੱਲੀ ਇਕੱਲੀ ਵਰਾਇਟੀ ਮਿਲ ਜੇਗੀ ਜੀ। ਮੁਕੇਰੀਆਂ ਦਾ ਇੱਕ ਇਕੱਲਾ ਸਟੋਰ ਹੈ ਜਿੱਥੇ ਹਰ ਇੱਕ ਆਈਟਮ ਅਸੀਂ ਰੱਖੀ ਹੋਈ ਹੈ। ਅਤੇ ਗਿਫਟ ਆਈਟਮ ਤੋਂ ਸ਼ੁਰੂ ਕਰ ਲਈਏ। ਫੈਸਟੀਵਲ ਦੇ ਵਿੱਚ ਮੈਕਵਿਟੀਸ ਦੇ ਜਿਹੜੇ ਲੱਗੇ ਹੋਏ, ਦੇਖੋ ਪੈਕਿੰਗ ਏਡੀ ਸੋਹਣੀ ਹੈ ਅਤੇ ਵਜਨ ਵੀ ਕਾਫੀ ਹੈ ਇਹਦਾ। ਬਾਏ ਵਨ ਗੈਟ ਵਨ 'ਚ ਲੱਗੇ ਹੋਏ ਨੇ। ਕੋਈ ਵੀ ਚੱਕ ਲਓ, ਜਾਂ ਇਹ ਚੱਕ ਲਵੋ ਜਾਂ ਇਹ ਚੱਕ ਲਵੋ। ਦੇਖੋ ਜੀ, ਇਹ ਵੀ ਬਾਏ ਵਨ ਗੈਟ ਵਨ 'ਚ ਲੱਗਾ ਹੋਇਆ ਹੈ। ਇੱਕ ਨਾ ਇੱਕ ਫ੍ਰੀ, ਤਿੰਨ ਸੌ ਰੁਪਏ ਦੇ ਵਿੱਚ ਦੋ ਪੀਸ ਮਿਲਣੇ ਨੇ ਤੁਹਾਨੂੰ ਇਹਦੇ। ਇੱਦਾਂ ਹੀ ਆ ਸਾਰੀਆਂ ਆਈਟਮ ਤਕਰੀਬਨ ਲੱਗੀਆਂ ਹੋਈਆਂ ਨੇ। ਬਿਸਕਿਟ ਵੀ ਲੱਗੇ ਨੇ, ਆ ਕਰੋਕਰੀ ਦਾ ਸਮਾਨ ਹੈ, ਫਰੂਟਸ ਨੇ, ਹੈ ਨਾ ਜੀ। ਬਾਕੀ ਡਰਾਈ ਫਰੂਟਸ ਵੀ ਹੈਗੇ ਨੇ, ਡਿਨਰ ਸੈੱਟ ਨੇ। ਇਹ ਦੀਵਾਲੀ ਦੀ ਆਫਰ ਲੱਗੀ ਹੋਈ ਹੈ ਤਕਰੀਬਨ। ਅਤੇ ਬਾਕੀ ਸਾਡੇ ਕੋਲ ਗਰੋਸਰੀ ਦਾ ਸਮਾਨ, ਕਰੋਕਰੀ ਦਾ ਸਮਾਨ, ਕੋਸਮੈਟਿਕ ਦਾ ਸਮਾਨ, ਪਾਣੀ ਦੀਆਂ ਬੋਤਲਾਂ, ਪੀਣ ਦੇ ਠੰਡੇ ਜਿੱਦਾਂ ਹੋ ਗਏ, ਆਈਸਕ੍ਰੀਮਸ ਹੋ ਗਈਆਂ, ਡੈਕੋਰੇਸ਼ਨ ਦਾ ਸਮਾਨ, ਫਲਾਵਰਿੰਗ ਹੋ ਗਈ, ਬਹੁਤ ਕਾਫੀ ਸਮਾਨ ਹੈਗਾ। ਸਟੇਸ਼ਨਰੀ ਦਾ ਸਮਾਨ ਵੀ ਸਾਡੇ ਕੋਲ ਉਪਲਬਧ ਹੈ। ਅਤੇ ਵੱਡੀ ਗੱਲ ਇਹ ਹੈ ਕਿ ਬਾਜ਼ਾਰ ਦੇ ਰੇਟਾਂ ਨਾਲੋਂ ਕਾਫੀ ਡਾਊਨ ਹੈ। ਫੋਰ ਐਗਜ਼ਾਮਪਲ ਦੇ ਰਹੇ ਹਾਂ ਜੀ।
ਭਾਜੀ, ਜੇ ਤੁਹਾਡੇ ਕੋਲ ਕਸਟਮਰ ਨੇ ਵਿਜ਼ਿਟ ਕਰਨਾ ਹੋਵੇ ਤਾਂ ਕੀ ਲੋਕੇਸ਼ਨ ਹੈ ਤੁਹਾਡੀ?
ਇਹ ਜੀ ਪੇਪਰ ਮਿਲ ਤੋਂ ਰੋਡ ਜਾਂਦਾ ਹੈ ਜੀ, ਧਨੋਆ ਰੋਡ ਨੂੰ ਕਹਿੰਦੇ ਨੇ ਅਤੇ ਵਿਲੇਜ ਹੈ ਸਲੈਰੀਆਂ ਖੁਰਦ। ਪੇਪਰ ਮਿਲ ਤੋਂ ਤੁਸੀਂ ਧਨੋਆ ਰੋਡ ਨੂੰ ਜਦੋਂ ਪਾਉਂਗੇ, ਅੱਗੇ ਦੁੱਗਰੀ ਆਏਗਾ, ਦੁੱਗਰੀ ਤੋਂ ਅੱਗੇ ਆਉਂਦਾ ਵਿਲੇਜ ਸਲੈਰੀਆਂ ਖੁਰਦ, ਟਾਂਡਾ ਰਾਮ ਸਾਹਿਬ ਦੇ ਨਾਲ ਹੀ ਹੈ, ਬਿਲਕੁਲ ਰੋਡ ਦੇ ਉੱਪਰ ਹੀ ਹੈ। ਉੱਤੋਂ ਪਰਲੀ ਸਾਈਡ ਨੂੰ ਭੱਟੀਆਂ ਜੱਟਾਂ ਨੂੰ ਰਾਹ ਜਾਂਦਾ ਹੈ, ਬਿਲਕੁਲ ਰੋਡ ਦੇ ਉੱਪਰ ਹੈ। ਤੁਸੀਂ ਗੂਗਲ 'ਤੇ ਵੀ ਸਰਚ ਕਰ ਸਕਦੇ ਹੋ ਐਮ ਜੀ ਸੁਪਰ ਸਟੋਰ ਮੁਕੇਰੀਆਂ ਅਤੇ ਆਪਣੇ ਆਪ ਉੱਪਰ ਆ ਜਾਏਗਾ ਜੀ।
ਭਾਜੀ, ਜਿਸ ਤਰੀਕੇ ਨਾਲ ਤੁਸੀਂ ਕਿਹਾ ਕਿ ਆਹ ਜਿਹੜਾ ਹੈਗਾ ਗਿਫਟ ਤੁਸੀਂ ਦੇ ਰਹੇ ਹੋ, ਤਿੰਨ ਸੌ ਰੁਪਏ ਦੇ ਦੋ ਦੇ ਰਹੇ ਹੋ, ਇਹ ਕਿਤੇ ਮਜ਼ਾਕ ਤਾਂ ਨਹੀਂ ਕਰ ਰਹੇ ਸਾਡੇ ਨਾਲ?
ਹਾਂਜੀ ਸਰ। ਨਹੀਂ ਸਰ, ਨਹੀਂ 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 ਜੀ। ਮੈਂ ਕਹਿੰਦਾ ਜੀ ਤੁਸੀਂ ਇੱਕ ਲੈ ਜਾਓ, ਦੋ ਲੈ ਜਾਓ, ਤਿੰਨ ਲੈ ਜਾਓ, ਤਿੰਨਾਂ ਦੇ ਨਾਲ ਤਿੰਨ ਪੀਸ ਅਸੀਂ ਦੇਵਾਂਗੇ ਤੁਹਾਨੂੰ।
ਇਹ ਭਾਜੀ ਐਡੀ ਵਧੀਆ ਆਈਟਮ ਹੈ, ਤੁਸੀਂ ਮਜ਼ਾਕ ਨਾ ਕਰੋ ਸਾਡੇ ਨਾਲ ਦੀਵਾਲੀ ਦੇ ਤੌਰ ਤੇ ਕਿਤੇ ਨਾ ਬਣਾਇਆ ਕਰੋ।
ਨਹੀਂ ਜੀ ਨਹੀਂ, ਇਹ ਦੀਵਾਲੀ 'ਤੇ ਹੀ, ਵੈਸੇ ਤਾਂ ਇਹ ਬਾਏ ਵਨ ਗੈਟ ਵਨ ਨਹੀਂ ਲੱਗਦਾ, ਅਸੀਂ ਸਟੋਰ ਵੱਲੋਂ ਆਫਰ ਲਾਇਆ, ਜਿਹੜਾ ਵੀ ਮੇਰਾ ਭਰਾ ਆਏਗਾ ਦੀਵਾਲੀ ਤੱਕ ਉਹਨੂੰ ਇੱਕ ਨਾਲ ਇੱਕ ਫ੍ਰੀ ਦੇਵਾਂਗੇ ਜੀ। ਇਹ ਇਹ ਵੀ ਫ੍ਰੀ।
ਸੋਚ ਲਓ ਤੁਸੀਂ, ਉਹੀ ਗੱਲ ਨਾ ਕੱਲ੍ਹ ਨੂੰ ਕਸਟਮਰ ਤੁਹਾਡੇ ਕੋਲ ਆਏ ਤੇ ਤੁਸੀਂ ਬਾਅਦ ਚ ਮੁੱਕਰ ਜਾਓ, ਇੱਦਾਂ ਨਾ ਹੋਵੇ।
ਨਹੀਂ ਸਰ, ਨਹੀਂ, ਮੈਂ ਕਹਿੰਦਾ ਕਿ ਕਸਟਮਰ ਜੇਕਰ ਤੁਹਾਡਾ ਨਾਂ ਲੈ ਕੇ ਆਉਣਗੇ, ਇੱਥੇ ਹੋਰ ਰਿਆਇਤ ਦੇਵਾਂਗੇ। ਬਾਈ ਵਨ ਗੈਟ ਵਨ ਦੇ ਕੇ ਇੱਥੇ ਹੋਰ ਰਿਆਇਤ ਵੀ ਦੇ ਦਾਂਗੇ।
ਤਾਂ ਤੁਹਾਡੀ ਵੀਡੀਓ ਇੰਨੀ ਵਾਇਰਲ ਹੋ ਜਾਣੀ ਆ ਤੇ ਕਸਟਮਰ ਤੁਹਾਡੇ ਕੋਲ ਆਉਣੇ ਆ ਗਿਫਟ ਲੈਣ ਵਾਸਤੇ, ਬਾਅਦ 'ਚ ਤੁਸੀਂ ਕਹੋ ਨਹੀਂ ਜੀ, ਇਹ ਕੱਲ੍ਹ ਸੀਗਾ ਆਫਰ, ਅੱਜ ਹੈ ਨਹੀਂਗਾ।
ਇਹ ਆਫਰ ਜਿਹੜਾ ਹੈਗਾ, ਇਹ ਦੀਵਾਲੀ ਤੱਕ ਚੱਲਦਾ ਰਹੇਗਾ ਜੀ। ਤੁਸੀਂ ਦੀਵਾਲੀ ਵਾਲੇ ਦਿਨ ਵੀ ਆ ਕੇ ਲੈ ਕੇ ਜਾ ਸਕਦੇ ਹੋ। ਤੇ ਵੱਡੀ ਗੱਲ ਇਹ ਹੈ ਕਿ ਇਕੱਲਾ ਇਹੀ ਨਹੀਂ ਬਾਈ ਵਨ ਗੈਟ ਵਨ ਚ ਹੈ, ਹੋਰ ਆਈਟਮਾਂ ਕਈ ਹੈਗੀਆਂ ਨੇ।
ਹੋਰ ਕਿਹੜੀਆਂ ਕਿਹੜੀਆਂ ਆਈਟਮਾਂ ਜਿੰਨਾ ਤੁਸੀਂ ਆਫਰ ਵੀ ਦੇ ਰਹੇ ਹੋ ਦੀਵਾਲੀ ਦੇ ਤੌਰ ਤੇ?
ਦੀਵਾਲੀ ਦੇ ਤੌਰ 'ਤੇ ਦੇਖੋ ਜੀ, ਆਹ ਜਿੰਨੇ ਆਈਟਮ ਹੈ, ਇਹ 'ਚ ਡਿਸਕਾਊਂਟ ਲੱਗਾ ਹੋਇਆ। ਇਹ ਸਾਰੀ ਹੀ ਡਿਸਕਾਊਂਟੇਬਲ ਲੱਗੀਆਂ ਹੋਈਆਂ ਨੇ। ਥ੍ਰੀ ਪੀਸ ਸੈੱਟ ਹੈ।
ਜਿਸ ਤਰੀਕੇ ਨਾਲ ਤੁਹਾਡਾ ਸਮਾਨ ਕਿੱਟ ਹੈ ਜੀ, ਇਹਦੇ ਨਾਲ ਇਹ ਕਿੰਨੇ ਦੀ, ਕੀ ਪ੍ਰਾਈਸ ਇਹਦਾ ਕੀ ਹੈ?
ਦੇਖੋ ਜੀ, ਇਹਦਾ ਪ੍ਰਾਈਸ ਛੇ ਸੌ ਦਸ ਰੁਪਏ, ਸਿਰਫ ਛੇ ਸੌ ਦਸ ਰੁਪਏ ਦਾ ਸੈੱਟ ਹੈ। ਇਹ ਤੋਂ ਜਿਹੜਾ ਛੋਟਾ ਸੈੱਟ ਵੀ ਆ ਜਾਂਦਾ, ਦੇਖੋ ਤੁਹਾਨੂੰ ਮਿਲਣਾ ਹੈ, ਇਹ ਸਿਰਫ ਢਾਈ ਸੌ ਦਾ ਸੈੱਟ ਹੈ ਜੀ।
ਕੋਈ ਇਹਦੇ ਨਾਲ ਆਫਰ ਵਗੈਰਾ ਹੈ ਕੋਈ?
ਇਹਨੂੰ ਐਮ ਆਰ ਪੀ ਡਿਸਕਾਊਂਟ ਦਿੱਤਾ ਹੋਇਆ ਹੈ, ਇਹ ਐਮ ਆਰ ਪੀ ਡਿਸਕਾਊਂਟ ਦਿੱਤਾ ਹੈ।
ਡਿਸਕਾਊਂਟ
ਹਾਂਜੀ, ਜੇਕਰ ਤੁਸੀਂ ਤਿੰਨ ਹਜ਼ਾਰ ਦਾ ਸਮਾਨ ਖਰੀਦ ਲੈਂਦੇ ਹੋ, ਇੱਕ ਹੋਰ ਚੀਜ਼ ਹੈ, ਜੇ ਤੁਸੀਂ ਤਿੰਨ ਹਜ਼ਾਰ ਦਾ ਸਮਾਨ ਖਰੀਦ ਲੈਂਦੇ ਹੋ, ਸਟੋਰ ਵੱਲੋਂ ਦੋ ਕੋਲਡ ਡਰਿੰਕ ਦੀਆਂ ਬੋਤਲਾਂ ਫ੍ਰੀ ਮਿਲਦੀਆਂ ਨੇ। ਜੇ ਉਹ ਨਹੀਂ ਲੈਣਾ ਚਾਹੁੰਦੇ ਹੋ, ਕੱਪ ਸੈੱਟ ਤੁਹਾਨੂੰ ਫ੍ਰੀ ਮਿਲੇਗਾ। ਇਹ ਡਿਸਕਾਊਂਟ ਵੱਖਰਾ ਮਿਲੇਗਾ, ਤਿੰਨ ਹਜ਼ਾਰ ਦੀ ਪਰਚੇਸਿੰਗ ਦੇ ਉੱਪਰ ਇਹ ਡਿਸਕਾਊਂਟ ਵੱਖਰਾ ਮਿਲੇਗਾ।
ਕਿਤੇ ਇੱਦਾਂ ਤਾਂ ਨਹੀਂ ਹੈਗਾ ਕਿ ਤੁਸੀਂ ਉਹਦਾ ਰੇਟ ਵਧਾਤਾ ਉਹਦੇ ਨਾਲ ਗਿਫਟ ਦਾ ਆਹ ਦੇ ਦਿਓ ਨਾਲ?
ਨਹੀਂ ਸਰ, ਤੁਹਾਨੂੰ ਦੱਸ ਰਹੇ ਹਾਂ ਕਿ ਦੇਖੋ ਸਰ, ਬਾਈ ਵਨ ਗੈਟ ਵਨ 'ਚ ਖਰੀਦ ਲਿਓ, ਤਿੰਨ ਸੌ ਐਮ ਆਰ ਪੀ ਹੈ, ਡੇਢ ਸੌ ਦਾ ਪੈਣਾ ਇੱਕ ਪੀਸ।
ਜ਼ਿਆਦਾਤਰ ਮੋਲਾਂ ਨੇ ਬਹੁਤ ਇੱਦਾਂ ਕਰਦੇ ਭਾਈ।
ਬਾਈ ਵਨ ਗੈਟ ਵਨ 'ਚ ਖਰੀਦ ਲਿਓ, ਤਿੰਨ ਹਜ਼ਾਰ ਦੀ ਪਰਚੇਸਿੰਗ ਹੋ ਜਾਏਗੀ ਤੇ ਤਾਂ ਤੁਸੀਂ ਉਹ ਕੱਪ ਸੈੱਟ ਵੱਖਰਾ ਲੈ ਜਿਓ, ਉੱਤੋਂ ਕੱਪ ਸੈੱਟ ਵੱਖਰਾ ਲੈ ਜਿਓ ਜੀ। ਇਹ ਦੀਵਾਲੀ ਦਾ ਸਾਡੇ ਆਫਰ ਚੱਲਦੇ ਪਏ ਨੇ, ਹੋਰ ਕਈ ਆਫਰ ਨੇ।
ਹੋਰ ਇਸ ਤੋਂ ਇਲਾਵਾ ਹੋਰ ਕੀ ਆਫਰ ਹੈਗੇ?
ਦੇਖੋ ਜੀ, ਸਾਡੇ ਕੋਲ ਮੋਮਬੱਤੀਆਂ ਵੀ ਹੈਗੀਆਂ ਨੇ, ਦੀਵੇ ਵੀ ਹੈਗੇ ਆ। ਦੇਖੋ ਜੀ, ਕਿੰਨੀ ਕੈਟਾਗਰੀਜ਼ ਹੈ ਮੋਮਬੱਤੀਆਂ ਦੀ, ਫਰੈਗਨੈਂਸ ਵਾਲੀਆਂ ਵੀ ਨੇ।
ਭਾਜੀ, ਆਹ ਕੀ ਆਈਟਮ ਹੈਗੀ? ਆਹ ਕੀ ਚੀਜ਼ ਆ? ਆਹ ਇਹ ਕੀ ਹੈ?
ਇਹ ਜਿਹੜੇ ਹੈ, ਇਹ ਇਲੈਕਟ੍ਰਿਕ ਮੋਮਬੱਤੀ ਇਹਨਾਂ ਨੂੰ ਕਹਿੰਦੇ ਆ। ਇਹ 'ਚ ਸੈੱਲ ਪੈਂਦੇ ਨੇ। ਮੈਂ ਤੁਹਾਨੂੰ ਚਲਾ ਕੇ ਦੱਸਦਾ, ਇਸ ਤਰੀਕੇ ਨਾਲ ਚੱਲਦੇ ਆ ਇਹ ਨਾ।
ਵਾਹ ਜੀ ਵਾਹ, ਤਾਂ ਬਹੁਤ ਵਧੀਆ ਆਈਟਮ ਹੈ ਇਹ।
ਹਾਂਜੀ ਸਰ, ਦੂਸਰੀ ਗੱਲ, ਨਹੀਂ ਸਰ, ਜਾਦੂ ਤੇ ਨਹੀਂ ਹੈ
ਭਾਜੀ, ਜਾਦੂ ਪਾਇਆ ਇਹਦੇ ਵਿੱਚ ਕੋਈ? ਨਹੀਂ, ਇੱਦਾਂ ਲੱਗਦਾ ਵੀ ਜਾਦੂ ਕੀਤਾ ਹੁੰਦਾ ਤੁਸੀਂ। ਸੈੱਲ ਸੁਲ ਕਿੱਥੇ ਪਾਇਆ ਇਹਦਾ?
ਜਾਦੂ। ਸੈੱਲ ਸਰ ਇਹਦੇ ਥੱਲੇ ਪੈਂਦੇ ਨੇ। ਬਾਕੀ ਵੱਡੀ ਗੱਲ ਹੈ, ਦੇਖੋ ਜੀ, ਬੱਚੇ ਨਿਆਣੇ ਕੀ ਕਰਦੇ, ਕੋਈ ਦੀਵਾ ਚਲਾਉਣਾ ਜਦੋਂ ਉਹਦੇ ਵਿੱਚ ਤੇਲ ਪਾਉਣਾ, ਮੋਮਬੱਤੀ ਵੀ ਹੋਵੇ, ਉਹਨੂੰ ਹੱਥ 'ਚ ਫੜ ਲੈਂਦੇ ਸੀਗੇ ਤੇ ਹੱਥ ਜਲਣ ਦਾ ਬੜਾ ਡਰ ਰਹਿੰਦਾ ਸੀਗਾ ਜਾਂ ਸੇਕਾ ਲੱਗ ਜਾਂਦਾ।
ਵਾਹ ਜੀ ਵਾਹ ਵਾਹ। ਨਾਲੇ ਮੀਂਹ ਆਵੇ, ਹਨੇਰੀ ਆਵੇ, ਚੱਲੀ ਜਾਣਾ ਕੰਮ ਹਨਾ, ਕੋਈ ਖਰਚਾ ਨਹੀਂ ਕੋਈ ਇਹਦਾ।
ਇਹਨੂੰ ਕੋਈ ਚੱਕਰ ਨਹੀਂ ਜੀ, ਇਹ ਜਿੱਦਾਂ ਹੁਣ ਮਰਜ਼ੀ ਬੱਚਾ ਹੱਥ 'ਚ ਫੜ ਕੇ ਭੱਜਿਆ ਰਹੇ। ਦੂਸਰੀ ਗੱਲ, ਜਦੋਂ ਇਹ ਸੈੱਲ ਡਾਊਨ ਹੋ ਜਾਣ, ਸੈੱਲ ਨਵੇਂ ਪਾ ਲਓ, ਫਿਰ ਉੱਦਾਂ ਦਾ ਨਵਾਂ ਦਾ ਨਵਾਂ।
ਚਲੋ ਨਵੇਂ ਪੈ ਜਾਓ, ਵਾਹ ਜੀ, ਫਿਰ ਲਾਈਫ ਟਾਈਮ ਚੱਲ ਗਿਆ ਕੰਮ ਸੇ ਕਮ ਹੈ।
ਲਾਈਫ ਟਾਈਮ ਚੱਲ ਗਿਆ ਜੀ।
ਇੱਕ ਵਾਰੀ ਖਰਚਾ ਕਰੋ, ਸਾਰੀ ਉਮਰ ਚਲਾਓ, ਨਜ਼ਾਰੇ ਲਓ।
ਬਿਲਕੁਲ ਜੀ ਬਿਲਕੁਲ, ਅਗਲੀ ਦੀਵਾਲੀ ਤੱਕ ਚਲਾਉਂਦੇ ਰਹੋ। ਇਹ ਤੋਂ ਆ ਵੀ ਸਾਰੇ ਲੈਂਪ ਨੇ, ਇਹ ਅਲੱਗ-ਅਲੱਗ ਤਰ੍ਹਾਂ ਦੇ ਲੈਂਪ ਨੇ। ਦੇਖੋ ਜੀ, ਆਹ ਦੇਖੋ ਕਿੱਡਾ ਸੋਹਣਾ ਡਿਜ਼ਾਈਨ ਹੈ। ਇਹ ਸਾਰੇ ਇਹ ਲੈਂਪ ਹੈ ਜੀ, ਇਹ ਛੋਟਾ ਇਹ ਛੋਟਾ ਲੈਂਪ ਹੈ ਜੀ।
ਇਹ ਲੈਂਪ ਹੈ ਜੀ? ਇਹ ਕਿੱਦਾਂ ਦਾ ਲੈਂਪ ਆ ਮਹਾਰਾਜ? ਐਵੇਂ ਹੀ ਲੈਂਪ ਛੋਟਾ ਲੈਂਪ ਹੈ ਜੀ, ਯਾਨੀ ਕਿ ਦੀਵਾਲੀ ਦਾ ਗਿਫਟ ਹੈ।
ਹਾਂਜੀ ਹਾਂਜੀ, ਦੀਵਾਲੀ ਦਾ। ਹਾਂਜੀ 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 ਸਰ, ਤੁਸੀਂ ਲੈ ਕੇ ਜਾ ਸਕਦੇ ਹੋ।
ਕਿਆ ਬਾਤ ਹੈ, ਕਿਆ ਬਾਤ ਹੈ,
ਆਹ ਦੇਖੋ ਜੀ, ਮਸ਼ਰੂਮ ਚੈੱਕ ਕਰੋ ਤੁਸੀਂ ਪਹਿਲਾਂ।
ਵਾਹ ਜੀ ਵਾਹ।
ਮਹਾਰਾਜ, ਕਿੱਥੋਂ ਲਿਆਂਦੀਆਂ ਆਈਟਮਾਂ ਤੁਸੀਂ ਚਾਹ ਦੱਸੋ ਸਹੀ ਨਾ।
ਇਹ ਜੀ ਸਟੋਰ ਸਾਡੇ ਵਿੱਚ ਕਾਫੀ ਆਈਟਮਾਂ ਇੱਦਾਂ ਦੀਆਂ, ਤੁਸੀਂ ਵਿਜ਼ਿਟ ਕਰੋਗੇ ਜਦੋਂ ਸਾਡੇ ਸਤਿਕਾਰਯੋਗ ਕਸਟਮਰ, ਪਿਆਰੇ ਕਸਟਮਰ ਜਦੋਂ ਇੱਥੇ ਆਉਣਗੇ, ਉਹਨਾਂ ਨੂੰ ਆਪ ਪਤਾ ਲੱਗ ਜਾਣਾ ਕਿ ਕਿੰਨੀਆਂ ਆਈਟਮਾਂ ਇੱਥੇ ਹੈਗੀਆਂ ਨੇ।
ਮਹਾਰਾਜ, ਇਹ ਤਾਂ ਆਪਣੀ ਲਾਈਫ ਦੇ ਵਿੱਚ ਪਹਿਲੀ ਵਾਰੀ ਦੇਖੀ ਆਈਟਮ ਤੁਹਾਡੇ ਕੋਲ ਆ ਕੇ।
ਹਾਂਜੀ ਹਾਂਜੀ, ਇਹ ਫੈਂਸੀ ਆਈਟਮਾਂ ਹੁੰਦੀਆਂ, ਨਾ ਇਹਦਾ ਕੋਈ ਰਿਸਕ ਰਹਿੰਦਾ ਅਤੇ ਬੱਚੇ ਵੀ ਇਹਨੂੰ ਹੱਥ 'ਚ ਫੜ ਕੇ ਇੱਧਰ ਜਾਂ ਉੱਧਰ ਜਿੱਧਰ ਮਰਜ਼ੀ ਲੈ ਜਾਣ, ਨਾ ਟੁੱਟਣ ਦਾ ਡਰ ਵੀ ਕੋਈ ਨਹੀਂ ਹੈਗਾ। ਅਤੇ ਆਹ ਵੀ ਕੈਂਡਲਸ ਹੈ ਸਾਰੀਆਂ, ਇਹ ਵੀ ਕੈਂਡਲਸ ਹੈ ਜੀ, ਇਹ ਫਰੈਗਨੈਂਸ ਵਾਲੀਆਂ ਹੈ।
ਇਹ ਆਹ ਕੀ ਚੀਜ਼ ਹੈ? ਇਹ ਵੀ ਇਸੇ ਤਰੀਕੇ ਨਾਲ? ਵਾਹ ਜੀ ਵਾਹ।
ਹਾਂਜੀ, ਇਹ ਫਰੈਗਨੈਂਸ ਕੈਂਡਲ ਹੈ। ਆਹ ਵੀ ਦੇਖੋ, ਫਰੈਗਨੈਂਸ ਕੈਂਡਲ ਜਿਹੜੀਆਂ ਹੈਗੀਆਂ, ਦੇਖੋ ਜੀ, ਆਹ ਵੀ ਸਾਰੀਆਂ ਕੈਂਡਲਸ ਹੀ ਹੈ।
ਇਹ ਮਹਾਰਾਜ ਘਰੇ ਬਣਾਈ ਹੈ?
ਨਹੀਂ ਸਰ, ਇਹ ਘਰੇ ਨਹੀਂ, ਇਹ ਵੱਖ ਵੱਖ ਫੈਕਟਰੀ ਤੋਂ ਤਿਆਰ ਹੋ ਕੇ ਆਉਂਦੀਆਂ ਨੇ।
ਨਹੀਂ, ਕਿਤੇ ਹੋਰ ਸ਼ੋਰੂਮ 'ਚ ਅਸੀਂ ਕਦੀ ਨਹੀਂ ਦੇਖਿਆ ਜਿਹੜੀਆਂ ਆਈਟਮਾਂ ਤੁਸੀਂ ਸਾਨੂੰ ਦਿਖਾ ਰਹੇ ਹੋ।
ਆਹ ਦੇਖੋ ਸਰ, ਆਹ ਛੋਟੀ ਆਈਟਮ ਹੈ ਜਿੱਦਾਂ।
ਮੈਨੂੰ ਲੱਗਦਾ ਤੁਸੀਂ ਘਰ ਬਣਾਈਆਂ ਹੋਣੀਆਂ।
ਨਹੀਂ ਸਰ।
ਇਹ ਪਤਾ ਜੀ ਤੁਹਾਡਾ ਪ੍ਰਧਾਨ ਦਾ।
ਹਾਂਜੀ ਹਾਂਜੀ, ਆਹ ਦੇਖੋ ਜੀ, ਇਹ ਵੀ ਹੈਗਾ, ਇਹ ਦੀਵਾ ਇੱਕ ਹਿਸਾਬ ਦਾ ਇੱਦਾਂ ਚੱਲਦਾ।
ਵਾਹ ਜੀ ਵਾਹ, ਇਹ ਤਾਂ ਬੜੀਆਂ ਲਾਈਟਾਂ ਕੱਢਦਾ ਰੰਗ ਬਰੰਗੀਆਂ ਤੇ ਚਾਰ ਪੰਜ ਬਰ- ਲਾਈਟਾਂ ਕੱਢਣ ਦਿਆ ਤੇ ਬਹੁਤ ਤਗੜੀ ਸ਼ੈ ਹੈ ਜੀ ਆਹ ਤੇ।
ਹਾਂਜੀ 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 ਸਰ, ਹਾਂਜੀ। ਦੇਖੋ ਜੀ, ਕੋਈ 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 ਰਿਸਕ ਵੀ ਹੈ ਨਹੀਂ ਗਾ।
ਅਸੀਂ ਤੇ ਇਹੀ ਚਲੋ ਕਹਾਂਗੇ, ਜਿੰਨੇ ਵੀ ਆਪਣੇ ਕਸਟਮਰ ਹੈਗੇ ਆ, ਜਿੰਨੀ ਵੀ ਦੁਨੀਆ ਵੀਡੀਓ ਦੇਖ ਰਹੀ ਆ, ਤੇ ਉਹ ਫਟਾਫਟ ਇੱਥੇ ਆ ਕੇ ਦੀਵਾਲੀ ਦਾ ਲੁਤਫ ਉਠਾਉਣ ਤੇ ਨਵੀਆਂ ਨਵੀਆਂ ਆਈਟਮਾਂ ਖਰੀਦੇ ਤੇ ਆਪਣੇ ਘਰ ਦੀ ਜਿਹੜੀ ਦੀਵਾਲੀ ਗ੍ਰੀਨ ਦੀਵਾਲੀ ਬਣਾਉਣ, ਯਾਨੀ ਕਿ ਬੇਫਾਲਤੂ ਜਿਹੜੀ ਦੀਵਾਲੀ ਆਪਣੇ ਪਟਾਕੇ ਚਲਾ ਲਓ, ਉਹ ਕਰਾ ਲਓ, ਉਹ ਤੋਂ ਥੋੜ੍ਹਾ ਪਰਹੇਜ਼ ਕਰਨ।
ਜੀ ਸਰ, ਜੀ ਬਿਲਕੁਲ ਸਰ। ਹਾਂ, ਗ੍ਰੀਨ ਦੀਵਾਲੀ ਮਨਾਉਣ ਜੀ। ਬਿਲਕੁਲ ਸਰ, ਬਿਲਕੁਲ ਬਿਲਕੁਲ। ਹਾਂਜੀ ਸਰ, ਬਿਲਕੁਲ।
ਚਲਾਉਣੀ ਹੈ ਤੇ ਆਪਣੇ ਸ਼ਗਨ ਦੇ ਤੌਰ ਤੇ ਛੋਟੇ ਛੋਟੇ ਪਟਾਕੇ ਚਲਾ ਕੇ ਆਪਣੀ ਜਾਨ ਦੀ ਰਖਵਾਲੀ ਆਪ ਕਰਨ।
ਛੋਟੇ ਪਟਾਕੇ ਚਲਾ ਸਕਦੇ ਆ। ਬਿਲਕੁਲ ਸਰ, ਬਿਲਕੁਲ। ਇਹ ਵੀ ਇਹ ਫਰੈਗਨੈਂਸ ਦੀਆਂ ਨੇ, ਆ ਵੀ ਕੈਂਡਲ ਹੀ ਹੈਗੀ ਹੈ। ਅਤੇ ਬਾਕੀ ਆ ਦੇਖੋ, ਫਲਾਵਰ ਵਾਲੀ ਹੈ। ਇੱਕ ਹੋਰ ਚੀਜ਼ ਜੀ, ਇਹ ਵੀ ਫਲਾਵਰ ਕੈਂਡਲ ਹੀ ਹੈ ਜੀ।
ਆਹ ਕਿਹੜਾ ਫਲਾਵਰ ਹੈ ਜੀ? ਇਹ ਗਲ- ਗਲਾਵਰ ਹੈ ਨਾ?
ਹਾਂਜੀ ਹਾਂਜੀ, ਇਹ ਵੀ ਫਲਾਵਰ ਕੈਂਡਲ ਹੈ ਜੀ।
ਵਾਹ ਜੀ ਵਾਹ ਵਾਹ,
ਆ ਇੱਕ ਚੀਜ਼ ਹੋਰ ਹੈ ਜੀ, ਮੈਂ ਤੁਹਾਨੂੰ ਦਿਖਾਉਂਦਾ, ਸਾਡੇ ਜਿਹੜੇ ਸ਼ੌਕੀਨ ਹੁੰਦੇ ਨੇ ਥੋੜ੍ਹੇ ਬੰਦੇ, ਉਹਨਾਂ ਵਾਸਤੇ ਹੈ ਜੀ।
ਕਿਆ ਬਾਤ ਹੈ। ਇਹ ਤਾਂ ਉਹਨਾਂ ਵਾਸਤੇ ਬੜਾ ਜੀ ਜਿਹੜੇ ਦੂਜੇ ਟਾਈਪ ਦੇ ਬੰਦੇ ਨੇ, ਥੋੜ੍ਹੇ ਦੂਜੇ ਟਾਈਪ ਦੇ ਬੰਦੇ, ਉਹਨਾਂ ਵਾਸਤੇ ਵਧੀਆ ਬੀਅਰ ਗਲਾਸ ਹੈ।
ਇਹ ਬੀਅਰ ਬੀਅਰ ਗਲਾਸ ਕੈਂਡਲ ਇਹਨੂੰ ਕਹਿੰਦੇ ਆ ਜੀ, ਅਤੇ ਫਰੈਗਨੈਂਸ ਵਾਲੀ ਹੈ ਇਹ ਵੀ, ਅਤੇ ਕਾਫੀ ਇਹਦੀ ਵੀ ਡਿਮਾਂਡ ਚੱਲਦੀ ਹੈਗੀ।
ਕਿਆ ਬਾਤ।
ਇਹ ਵੀ ਤੁਹਾਨੂੰ ਇੱਥੋਂ ਐਮ ਜੀ ਸੁਪਰ ਸਟੋਰ ਤੋਂ ਮਿਲ ਜਾਏਗੀ ਜੀ।
ਨਹੀਂ, ਤੁਸੀਂ ਮੰਨੋ ਨਾ ਮੰਨੋ, ਤੁਸੀਂ ਇਹ ਘਰ ਹੀ ਬਣਾਇਆ ਆਈਟਮ ਸਾਰਾ ਕੋਈ। ਕੋਈ ਘਰੇ ਫੈਕਟਰੀ ਫੂਕਟਰੀ ਲਾਈ ਕੋਈ ਨਹੀਂ?
ਨਹੀਂ ਸਰ, ਨਹੀਂ, ਫੈਕਟਰੀ ਨਹੀਂ ਹੈਗੀ।
ਆਹ ਆਈਟਮਾਂ ਨਹੀਂ ਕਦੀ ਦੇਖੀਆਂ। ਸਾਡੀ ਕਿੰਨੀ ਉਮਰ ਹੋ ਗਈ ਮਹਾਰਾਜ, ਕੋਈ ਸ਼ੋਰੂਮ ਛੱਡਿਆ, ਬਾਹਰ ਵੀ ਵਿਦੇਸ਼ਾਂ 'ਚ ਵੀ ਘੁੰਮੇ ਅਸੀਂ, ਪਰ ਆਹ ਆਈਟਮਾਂ ਨਹੀਂ ਆਪਾਂ ਦੇਖੀਆਂ ਹੈਗੀਆਂ।
ਹਾਂਜੀ ਹਾਂਜੀ ਹਾਂਜੀ, ਗਲਾਸ ਗਲਾਸ, ਹਾਂਜੀ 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 ਸਰ। ਬਾਕੀ ਆ ਦੇਖੋ ਜੀ, ਇਹ ਕੱਪ ਹੈ, ਇਹ ਵੀ ਫਰੈਗਨੈਂਸ ਵਾਲੀ ਹੈ, ਮੋਮਬੱਤੀ ਹੈ, ਸਾਰੀ ਮੋਮਬੱਤੀ ਹੈ ਜੀ ਨਾ।
ਚਲੋ ਜੀ, ਤੇ ਦੇਖੋ ਖਿਆਲ ਰੱਖਿਓ ਕਿ ਬੱਚੇ ਆਈਸਕ੍ਰੀਮ ਸਮਝ ਕੇ ਨਾ ਖਾ ਜਾਂਦੇ ਕਿਤੇ ਤੁਹਾਡੀਆਂ।
ਨਹੀਂ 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 ਨਹੀਂ, ਇਹ ਤਾਂ ਹੀ ਇਹਦੇ ਤਾਂ ਹੀ ਇਹਦੇ ਉੱਤੇ ਉਹ ਲਗਾਇਆ ਹੋਇਆ ਸੀ।
ਇਹ ਦੱਸ ਦਿਓ ਬੱਚਿਆਂ ਨੂੰ ਕਿਤੇ। ਹਾਂ, ਹੁਣ ਬੱਚੇ ਕਈ ਵਾਰੀ ਅਣਜਾਣ ਹੁੰਦੇ, ਬੱਚਿਆਂ ਨੂੰ ਨਹੀਂ ਪਤਾ ਲੱਗਦਾ
ਹਾਂਜੀ ਸਰ, ਹਾਂਜੀ ਹਾਂਜੀ। ਬਾਕੀ ਇਹ ਵੀ ਕੈਂਡਲ ਹੈ ਜੀ, ਇਹਨੂੰ ਖੋਲ੍ਹਦੇ ਹਾਂ, ਜਦੋਂ ਖੋਲ੍ਹਾਂਗੇ ਇਹਦੇ ਅੰਦਰੋਂ ਫਰੈਗਨੈਂਸ ਵਾਲੀ ਕੈਂਡਲ ਨਿਕਲੇਗੀ।
ਹੈ।
ਹਾਂਜੀ, ਇਹ ਬੰਦ ਰਹਿੰਦਾ ਪੂਰਾ ਕੰਟੇਨਰ।
ਕਿਆ ਬਾਤ ਹੈ, ਇੱਦਾਂ ਲੱਗਦਾ ਜਿੱਦਾਂ ਕਿ ਇਹਦੇ ਅੰਦਰ ਕੋਈ ਸੌਸ ਵਗੈਰਾ ਕੋਈ ਆਈਟਮ ਪਾਈ ਹੁੰਦੀ ਖਾਣ ਪੀਣ ਨੂੰ।
ਜੀ ਸਰ, ਜੀ ਸਰ। ਬਾਕੀ ਇਹ ਦੇਖੋ ਜੀ, ਫਰੈਗਨੈਂਸ ਇਲੈਕਟ੍ਰਿਕ, ਆ ਵੀ ਇਲੈਕਟ੍ਰਿਕ ਆਉਂਦੀ ਸਾਡੇ ਕੋਲ। ਦੇਖੋ ਇਹਦਾ ਕਲਰਿੰਗ ਕਿੰਨੀ ਸੋਹਣੀ ਹੋਣੀ ਹੈ, ਆਹ ਦੇਖੋ
ਵਾਹ ਜੀ ਵਾਹ।
ਕਿੱਡੀ ਸੋਹਣੀ ਕਲਰਿੰਗ ਹੈ ਇਹਦੀ।
ਮੈਂ ਤਾਂ ਕਹਿੰਦਾ ਜਿੰਨੇ ਵੀ ਕਸਟਮਰ ਦੇਖ ਰਹੇ ਨਾ ਵੀਡੀਓ, ਢਿੱਲ ਨਾ ਕਰਨ, ਫਟਾਫਟ ਆ ਜਾਣ ਉਹੀ ਗੱਲ ਨਾ ਹੋਵੇ ਕਿ ਦੇਖਦੇ ਰਹਿ ਜਾਓ ਵੀਡੀਓ ਵਿੱਚ, ਸਮਾਨ ਇੱਧਰੋਂ ਖਤਮ ਹੋ ਜਾਵੇ।
ਹਾਂਜੀ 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 ਇਹ ਸਰ ਦੀਵਾਲੀ ਤੱਕ ਹੀ ਰਹਿਣਾ ਹੈ, ਦੀਵਾਲੀ ਤੋਂ ਬਾਅਦ ਇਹ ਸਾਰੇ ਮੁੱਕ ਜਾਣ ਜੀ।
ਆ ਜਾਓ ਫਟਾਫਟ। ਭਾਜੀ, ਇੱਕ ਵਾਰੀ ਲੋਕੇਸ਼ਨ ਬੋਲ ਦਿਓ ਕਸਟਮਰਾਂ ਨੂੰ।
ਵਿਲੇਜ ਸਲੈਰੀਆਂ ਖੁਰਦ ਹੈ ਜੀ, ਪੇਪਰ ਮਿਲ ਧਨੋਆ ਰੋਡ ਤੇ ਤੁਸੀਂ ਆਓਗੇ ਜਦੋਂ ਵਿਲੇਜ ਸਲੈਰੀਆਂ ਖੁਰਦ ਪੈਂਦਾ ਹੈ ਜੀ ਮੁਕੇਰੀਆਂ 'ਚ। M G super store Google ਤੇ ਵੀ ਸਰਚ ਕਰੋਗੇ ਤੇ ਗੂਗਲ ਤੇ ਵੀ ਤੁਹਾਨੂੰ ਜਿਹੜੀ ਇਹਦੀ ਸਾਈਟ ਸਾਡੀ ਐਮ ਜੀ ਸੁਪਰ ਸਟੋਰ ਦੀ ਆ ਜਾਏਗੀ ਜੀ। ਹਾਂਜੀ।
ਹੋਰ ਕਿਹੜੀ ਇਹੋ ਜਿਹੀ ਖਾਸ ਆਈਟਮ, ਕੋਈ ਖਾਸ ਆਈਟਮ ਦੇਖੋ।
ਹੋਰ ਹੋਰ ਸਰ ਦੀਵੇ ਦੀਵੇ ਆਉਂਦੇ ਨੇ, ਮੈਂ ਦੀਵਾਲੀ ਦਾ ਹੀ ਤੁਹਾਨੂੰ ਮਾੜਾ ਸਮਾਨ ਦਿਖਾਊਂਗਾ।
ਹਾਂਜੀ, ਦੀਵਾਲੀ ਹੈ ਤੋਂ ਇਸ ਟਾਈਮ ਦੀਵਾਲੀ ਚੱਲ ਰਹੀ ਹੈ।
ਆਹ ਦੇਖੋ ਜੀ, ਮਿੱਟੀ ਦੇ ਦੀਵੇ। ਪਹਿ ਮਿੱਟੀ ਦੇ ਦੀਵੇ ਤੁਸੀਂ ਦੇਖੇ ਹੋਣਗੇ, ਪਰ ਮਿੱਟੀ ਦੇ ਦੀਵਿਆਂ ਦੇ ਵਿੱਚ ਮੋਸਟਲੀ ਅਸੀਂ ਤੇਲ ਪਾਉਂਦੇ ਰਹੇ ਹਾਂ ਤੇ ਤੁਹਾਨੂੰ ਅੱਜ ਦੀਵਾ ਦਿਖਾ ਰਹੇ ਹਾਂ, ਚੈੱਕ ਕਰਿਓ ਪਹਿਲਾਂ, ਆਹ ਚੈੱਕ ਕਰੋ ਜੀ।
ਹਾਂਜੀ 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 ਹਾਂਜੀ। ਇਹ ਤਾਂ ਦੀਵੇ ਘੱਟ ਲੱਗਦੇ ਮੈਨੂੰ, ਮਟਕੀਆਂ ਲੱਗਣ ਦੀਆਂ ਮੱਖਣ ਵਾਲੀਆਂ ਛੋਟੀਆਂ।
ਇਹ ਮਟਕੀਆਂ ਹੀ ਆ ਜੀ, ਮਟਕੀਆਂ ਹੀ ਮੱਖਣ ਵਾਲੀਆਂ, ਭਗਵਾਨ ਕ੍ਰਿਸ਼ਨ ਜੀ ਦੀਆਂ ਇਹ ਮਟਕੀਆਂ ਨੇ ਤੇ ਇਹਦੇ ਵਿੱਚ ਮੋਮ ਹੈ ਜੀ, ਕੋਈ ਤੇਲ ਪਾਉਣ ਦੀ ਲੋੜ ਨਹੀਂ।
ਮੱਖਣ ਕਿਤੇ ਅਸੀਂ ਯਾਰ ਮੱਖਣ ਕਿਤੇ। ਵਾਹ ਜੀ ਵਾਹ। ਅੱਛਾ ਜੀ।
ਦੇਖੋ ਕਿੱਡੇ ਸੋਹਣੇ ਪੀਸ ਹੈ।
ਵਾਹ ਜੀ ਵਾਹ।
ਹਾਂਜੀ, ਤੇ ਵੱਡੀ ਗੱਲ ਇਹ ਹੈ, ਉਹ ਸਿਰਫ ਔਰ ਸਿਰਫ ਤੁਹਾਨੂੰ ਇਹ ਜਿਹੜੇ ਇਹਦੀ ਐਮ ਆਰ ਪੀ ਲਿਖੀ ਹੋਈ ਹੈ, ਸਿਰਫ ਔਰ ਸਿਰਫ ਤੁਹਾਨੂੰ ਇੱਕ ਸੌ ਵੀਹ ਰੁਪਏ 'ਚ ਪਏਗਾ।
ਇੰਨਾ ਸਸਤਾ?
ਹਾਂ, ਇੱਕ ਸੌ ਵੀਹ ਰੁਪਏ 'ਚ ਪਏਗਾ।
ਇੱਕ ਸੌ ਵੀਹ ਦੇ ਵਿੱਚ ਛੇ ਪੀਸ ਜੀ।
ਹਾਂਜੀ, ਤੇ ਹੈ ਵੀ ਦੇਖੋ ਬਹੁਤ ਸੋਹਣੀ ਕਢਾਈ ਕੱਢੀ ਹੋਈ ਹੈ।
ਬੜੀ ਅਲੱਗ ਜੀ ਨਾ ਗੈਟਅਪ ਕਿੰਨੀ ਹੈ ਇਹਦੀ।
ਹਾਂਜੀ ਹਾਂਜੀ ਬਾਕੀ ਜਿਨ੍ਹਾਂ ਨੂੰ ਇੱਕ ਕੈਂਡਲ ਕੈਂਡਲ ਸਾਡੀ ਆ ਆਉਂਦੀ ਹੈਗੀ ਹੈ, ਸਾਈਕਲ ਵਾਲੀ ਕੈਂਡਲ ਹੈ ਜਿਹਨੂੰ ਕਹਿੰਦੇ, ਇਹਦੇ ਪਿੱਛੇ ਕੈਂਡਲ ਲੱਗੀ ਹੋਈ ਹੈ।
ਕਿਆ ਬਾਤ ਹੈ।
ਇਹ ਵੀ ਜਿਹੜੀ ਹੈਗੀ ਹੈ, ਇਹ ਗਿਫਟ ਪੈਕ 'ਚ ਹੀ ਜਾ ਰਹੀ ਹੈ ਜ਼ਿਆਦਾਤਰ। ਤੇ ਇੱਕ ਆ ਗਿਫਟ <laughs> ਚੱਲਦਾ, ਚਲਾ ਲਓ ਜੀ।
ਇਹ ਸਾਈਕਲ ਚੱਲਦਾ ਜੀ?
ਚ ਨਹੀਂ, ਇਹਦੇ ਪੈਡਲ ਹੈ ਨਹੀਂ ਵੈਸੇ ਉਹਦਾ, ਚੌਵੀ ਧੱਕਾ ਲਾਉਣਾ ਪਊਗਾ ਜੀ।
ਮੈਨੂੰ ਤਾਂ ਲੱਗਦਾ ਸਾਈਕਲ ਚੱਲਦਾ ਵੀ ਹੋਣਾ। ਇਹ ਤਾਂ ਬਹੁਤ ਪੈਦਲ ਹੀ ਇਹ ਧੱਕਾ ਹੀ ਲਾਉਣਾ ਪੈਣਾ ਬੱਚਾ ਸ਼ੋਅ ਵੀ ਵੈਸੇ ਬਣਾਈਏ, ਡੈਕੋਰੇਸ਼ਨ ਹੈ।
ਹਾਂਜੀ ਹਾਂਜੀ, ਡੈਕੋਰੇਸ਼ਨ ਹੀ ਹੈ ਜੀ।
ਕਿਆ ਬਾਤ ਹੈ ਜੀ, ਕਿਆ ਬਾਤ ਹੈ।
ਹਾਂਜੀ ਹਾਂਜੀ ਇਹ ਡੈਕੋਰੇਸ਼ਨ ਹੈ ਜੀ। ਹੋਰ ਕਈ ਤਰ੍ਹਾਂ ਦੇ ਦੀਵੇ ਛੋਟੇ ਵੀ ਆ ਜਾਂਦੇ ਆ। ਦੇਖੋ ਜੀ, ਇਹ ਛੋਟੇ ਦੀਵੇ ਆ, ਇਹ ਪੰਜਾਹ ਰੁਪਏ ਦੇ ਤੁਹਾਨੂੰ ਬਾਰਾਂ ਪੀਸ ਮਿਲਣਗੇ। ਛੋਟੇ ਦੀਵੇ ਇਹਨਾਂ 'ਚ ਵੀ ਮੋਮ ਭਰੀ ਹੋਈ ਹੈ। ਹਾਂਜੀ, ਬਾਕੀ ਆ ਗਿਫਟ ਪੈਕ ਹੈ ਜੀ, ਆ ਮੀਨੀਆਂ ਦਾ ਆਉਂਦਾ, ਮੈਨੀਆਂ ਦਾ।
ਠੀਕ ਹੈ, ਠੀਕ ਹੈ ਜੀ।
ਇਹਦੇ ਵਿੱਚ ਛੇ ਪੀਸ ਹੁੰਦੇ ਫਰੂਟੀ ਦੇ, ਇੱਕ ਸੌ ਵੀਹ ਰੁਪਏ ਇੱਕ ਸੌ ਵੀਹ ਰੁਪਏ ਦੇ ਫਰੂਟੀ ਦੇ ਹੀ ਬਣਦੇ ਨੇ। ਜੇ ਤੁਸੀਂ ਦੀਵਾਲੀ ਤੱਕ ਆਉਂਦੇ ਹੋ, ਤੁਹਾਨੂੰ ਇਹ ਗਿਫਟ ਪੈਕ ਸਿਰਫ ਔਰ ਸਿਰਫ ਪਚਾਸੀ ਰੁਪਏ ਦਾ ਮਿਲੇਗਾ।
ਇੱਕ ਪੈਕੇਜ ਸਾਨੂੰ ਮਿਲੇਗਾ ਪਚਾਸੀ ਰੁਪਏ ਦਾ।
ਪਚਾਸੀ ਰੁਪਏ ਦਾ। ਵੱਡੀ ਗੱਲ ਵੱਡੀ ਗੱਲ ਦੇਖੋ ਜੀ, ਇਹਦੇ ਵਿੱਚ ਛੇ ਪੀਸ ਹੋਣਗੇ ਫਰੂਟੀ ਦੇ, ਪਰ ਪੀਸ ਪ੍ਰਾਈਸ ਕੋਸਟ ਕਰਦੀ ਹੈ ਵੀਹ ਰੁਪਏ।
ਇਹਦੇ ਨਾਲ ਕੀ ਆਫਰ?
ਛੇਆਂ ਪੀਸਾਂ ਦੀ ਇੱਕ ਸੌ ਵੀਹ ਰੁਪਏ ਤੇ ਪ੍ਰਾਈਸ ਹੀ ਕੋਸਟ ਕਰ ਰਹੀ ਹੈ ਤੇ ਨਾਲੇ ਪੈਕਿੰਗ ਵੱਖਰੀ ਹੈ ਇਹਦੀ। ਪਚਾਸੀ ਦਾ ਤੁਸੀਂ ਇਹ ਗਿਫਟ ਪੈਕ ਲੈ ਕੇ ਜਾ ਸਕਦੇ ਹੋ, ਪਰ ਦੀਵਾਲੀ ਤੱਕ, ਦੀਵਾਲੀ ਤੋਂ ਬਾਅਦ ਤੁਹਾਨੂੰ ਇਹ ਇਹ ਪ੍ਰਾਈਜ਼ ਨਹੀਂ ਮਿਲੇਗਾ।
ਯਾਨੀ ਕਿ ਜਿਹਨੇ ਫਾਇਦਾ ਲੈਣਾ, ਦੀਵਾਲੀ ਤੋਂ ਪਹਿਲਾਂ ਪਹਿਲਾਂ ਫਾਇਦਾ ਲੈ ਜਾਵੇ, ਪਹਿਲਾਂ ਪਹਿਲਾਂ ਤੁਹਾਨੂੰ ਲੁੱਟ ਲਵੇ, ਯਾਨੀ ਕਿ ਨਾ ਦੁਕਾਨ ਲੁਟਾ ਦੇ ਰਹੇ ਤੁਸੀਂ ਕਿਤੇ ਭਾਜੀ, ਖਿਆਲ ਰੱਖਿਓ, ਉਹੀ ਗੱਲ ਨਾ ਹੋਵੇ ਬਾਅਦ 'ਚ ਤੁਹਾਨੂੰ ਘਰ ਦੇ ਕਹਿਣ ਕਿ ਦੁਕਾਨ ਲੁਟਾ ਤੀ, ਖਾਲੀ ਹੋ ਗਈ ਅੱਜ।
ਦੀਵਾਲੀ ਤੱਕ ਆ ਕੇ ਲੈ ਸਕਦਾ, ਦੀਵਾਲੀ ਵਾਲੇ। ਨਹੀਂ ਸਰ, ਨਹੀਂ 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 ਸਰ, ਲਟਾ ਨਹੀਂ ਰਹੇ ਅਸੀਂ, ਕਸਟਮਰ ਦਾ ਫਾਇਦਾ ਸੋਚ ਰਹੇ ਹਾਂ ਜੀ। ਨਹੀਂ ਜੀ ਨਹੀਂ, ਇਹ ਜੀ ਦੁਕਾਨ ਹੀ ਕਸਟਮਰ ਕਰਕੇ ਹੈ। ਜੇ ਕਸਟਮਰ ਲੈ ਵੀ ਜਾਣਗੇ, ਜੇ ਸਾਨੂੰ ਦੋ ਰੁਪਏ ਘੱਟ ਵੀ ਕਮਾ ਹੋ ਜਾਣਗੇ, ਉਹਨਾਂ ਦਾ ਜਿਹੜੀ ਅਸੀਸ, ਜਿਹੜਾ ਪਿਆਰ ਆ, ਉਹਦੇ ਨਾਲ ਸਾਡੀ ਜਿਹੜੀ ਕਮਾਈ 'ਚ ਬਰਕਤ ਪੈਣੀ ਹੈ, ਉਹਦਾ ਮੁੱਲ ਹੀ ਕੋਈ ਨਹੀਂ ਜੀ।
ਕਿਆ ਬਾਤ ਭਾਜੀ, ਬਹੁਤ ਵਧੀਆ ਸੋਚ ਹੈ ਤੁਹਾਡੀ, ਤੁਹਾਡੀ ਸੋਚ ਨੂੰ ਸਲਾਮ ਹੈ।
ਹਾਂਜੀ ਹਾਂਜੀ ਸਰ, ਅਸੀਂ ਤੁਹਾਡਾ ਵੀ ਜੀ ਆਖਦੇ
ਛੋਟੀ ਜਿਹੀ ਉਮਰ ਦੇ ਵਿੱਚ ਤੁਸੀਂ ਬਹੁਤ ਵੱਡੀਆਂ ਜਿਹੜੀਆਂ ਗੱਲਾਂ ਕਰ ਦਿੱਤੀਆਂ।
ਜੀ ਸਰ, ਤੁਹਾਡਾ ਵੀ ਅਸੀਂ ਜੀ ਆਇਆਂ ਆਖਦੇ ਹਾਂ ਜੀ, ਤੁਸੀਂ ਇੰਨਾ ਕੀਮਤੀ ਸਮਾਂ 'ਤੇ ਕੱਢ ਕੇ ਆਏ ਹੋ ਜੀ।
ਮਹਾਰਾਜ ਤੁਹਾਨੂੰ ਤਰੱਕੀ ਬਖਸ਼ੇ।
ਬਾਕੀ ਸਟੋਰ ਕਾਫੀ ਸਮਾਨ ਹੈ, ਝਾੜੂਆਂ 'ਤੇ ਵੀ ਔਫਰ ਲੱਗੀ ਹੋਈ ਹੈ, ਰਾਸ਼ਨ 'ਤੇ ਵੀ ਔਫਰ ਲੱਗੀ ਹੋਈ ਹੈ, ਸਾਰੀਆਂ ਚੀਜ਼ਾਂ 'ਤੇ ਲੱਗੀ ਹੈ, ਡਿਟਰਜੈਂਟ 'ਤੇ ਵੀ ਲੱਗੀ ਹੈ, ਐਗ ਟਰੇ 'ਤੇ ਵੀ ਲੱਗੀ ਹੈ। ਇੱਕ ਸੌ ਸੱਤਰ ਰੁਪਏ ਦੀ ਐਗ ਟਰੇ ਮਿਲੇਗੀ ਤੁਹਾਨੂੰ ਜੀ। ਅਤੇ ਬਿਲਕੁਲ ਤਾਜ਼ੇ ਜਿਹੜੇ ਐਗ ਉਹ ਆਉਂਦੇ ਸਾਡੇ ਕੋਲ, ਇੱਕ ਸੌ ਸੱਤਰ ਰੁਪਏ ਦੀ ਟਰੇ ਮਿਲ ਜਾਏਗੀ।
ਮੈਨੂੰ ਲੱਗਦਾ ਜੀ ਅਜੇ ਤੱਕ ਵੀਡੀਓ ਆਪਣੀ ਚੜੀ ਵੀ ਹੈ ਨਹੀਂ ਤੇ ਕਸਟਮਰ ਆਣੇ ਸ਼ੁਰੂ ਹੋ ਗਏ ਜੀ ਅੱਜ।
ਹਾਂਜੀ ਹਾਂਜੀ ਸਰ, ਹਾਂਜੀ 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 ਕਸਟਮਰ ਆਏ ਨੇ ਇੱਧਰੋਂ।
ਅਜੇ ਸ਼ੁਰੂਆਤ ਵਿੱਚ ਅਸਰ ਹੋ ਗਿਆ ਜਾਣੀ ਜਾਣ। ਚਲੋ ਮਾਲਕ ਸੁੱਖ ਰੱਖੇ ਇਸੇ ਤਰੀਕੇ ਦੇ ਨਾਲ।
ਹਾਂਜੀ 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 ਤੇ ਬਾਕੀ ਹੋਰ ਆਈਟਮ ਕਾਫੀ ਹੈ ਜਿਨ੍ਹਾਂ ਦਾ ਨਾ ਕੰਮ ਚੱਲੀ ਜਾਂਦਾ ਹੈ ਜੀ। ਬਾਕੀ ਪੋਚੇ ਵੀ ਸਾਡੇ ਕੋਲ ਲੱਗੇ ਹੋਏ, ਬਾਏ ਵਨ ਗੈਟ ਵਨ 'ਚ ਪੋਚੇ ਲੱਗੇ ਹੋਏ ਨੇ, ਜਿਹੜੇ ਵੱਡੇ ਬਾਲਟੀ ਵਾਲੇ ਹੁੰਦੇ ਨੇ, ਉਹ ਐਮ ਆਰ ਪੀ ਦੇ ਇੱਕ ਨਾ ਇੱਕ ਫ੍ਰੀ ਲੱਗੇ ਹੋਏ ਨੇ। ਉਹ ਵੀ ਫਲਾਵਰਿੰਗ ਜਿਹੜੀ ਹੈਗੀ ਹੈ, ਇਹ ਵੀ ਜਿਹੜੀ ਹੈਗੀ ਦੀਵਾਲੀ 'ਤੇ ਕਾਫੀ ਡਿਸਕਾਊਂਟ 'ਤੇ ਆਪਾਂ ਲਗਾਏ ਹੋਏ ਨੇ ਫਲਾਵਰ ਵੀ।
ਭਾਜੀ ਬਹੁਤ ਵਧੀਆ ਜੋ ਹੈਗਾ ਫਲਾਵਰ, ਕੀ ਰੇਟ ਇਹਦਾ, ਰੇਟ ਕੀ ਹੈ?
ਇਹ ਸਰ ਤੁਹਾਨੂੰ ਟਵੰਟੀ ਨਾਈਨ ਹੰਡਰਡ ਦਾ ਪਏਗਾ ਅਤੇ ਬਾਕੀ ਇਹਦਾ ਨਾ ਪੋਟ ਦਾ ਸਾਈਜ਼ ਅਲੱਗ ਹੈ। ਬੱਚੇ ਜੇ ਤੁਸੀਂ ਬੰਚਸ ਅਲੱਗ ਪਵਾਉਣਾ ਚਾਹੁੰਦੇ ਹੋ, ਉਹ ਵੀ ਪਵਾ ਸਕਦੇ ਹੋ ਅਤੇ ਫਿਰ ਪ੍ਰਾਈਜ਼ ਘੱਟ ਜਾਏਗਾ ਥੋੜ੍ਹਾ।
ਠੀਕ ਹੈ, ਠੀਕ ਹੈ, ਠੀਕ।
ਹਾਂਜੀ ਹਾਂਜੀ ਬਾਕੀ ਮੌਕੇ 'ਤੇ ਹੈ ਜੀ, ਜੇ ਕੋਈ ਤੁਹਾਡਾ ਨਾਂ ਲੈ ਕੇ ਜਾਂ ਵੀਡੀਓ ਦੇਖ ਕੇ ਆਉਂਦਾ ਇੱਥੇ, ਅਸੀਂ ਉਹਨਾਂ ਨੂੰ ਹੋਰ ਡਿਸਕਾਊਂਟ ਕਰਾਂਗੇ।
ਧੰਨਵਾਦ, ਧੰਨਵਾਦ ਜੀ, ਧੰਨਵਾਦ ਵੀਰ ਜੀ।
ਹਾਂਜੀ ਸਰ, ਹਾਂਜੀ ਹਾਂਜੀ ਬਾਕੀ ਸਾਡੇ ਕੋਲ ਚੌਲ ਵੀ ਹੁੰਦੇ ਗਿਆਰਾਂ ਇੱਕੀ ਦੇ, ਪੌਣ ਜਿਹਨੂੰ ਕਹਿੰਦੇ ਨੇ, ਉਹ ਅਸੀਂ ਸੱਠ ਰੁਪਏ ਕੇ ਜੀ ਦਿੰਦੇ ਹਾਂ ਜੀ। ਅਤੇ ਝਾੜੂ ਸਾਡੇ ਕੋਲ ਪਝੱਤਰ ਰੁਪਏ ਦੀ ਰੇਂਜ 'ਚ, ਸਭ ਤੋਂ ਪਹਿਲਾਂ ਸਾਡਾ ਪਝੱਤਰ ਰੁਪਏ ਦੀ ਰੇਂਜ 'ਚ ਝਾੜੂ ਸਟਾਰਟ ਹੋ ਜਾਂਦਾ ਜਾਂ ਪਝੱਤਰ ਰੁਪਏ 'ਚ ਹੋਲਸੇਲ 'ਚ ਵੀ ਕਿਸੇ ਨੂੰ ਨਹੀਂ ਮਿਲਦਾ, ਉਹ ਇਸ ਸਟੋਰ 'ਤੇ ਮਿਲੇਗਾ। ਬਾਕੀ ਇੱਕ ਹੋਰ ਚੀਜ਼ ਜੀ, ਤਿੰਨ ਹਜ਼ਾਰ ਦੀ ਪਰਚੇਸਿੰਗ ਕਰ ਲਓ, ਤਿੰਨ ਹਜ਼ਾਰ ਤੋਂ ਬਾਅਦ ਤੁਹਾਨੂੰ ਇੱਕ ਆਫਰ ਵੱਖਰਾ ਮਿਲ ਜਾਏਗਾ ਜੀ। ਉਹ ਸਟੋਰ ਦੀ ਜਿਹੜੀ ਡੇਲੀ ਆਫਰ ਚੱਲਦੀ ਹੈ, ਤੁਸੀਂ ਉਹ ਲੈ ਕੇ ਜਾ ਸਕਦੇ ਹੋ।
ਇਹ ਜਿਹੜੀ ਆਫਰ ਲੌਂਗ ਟਾਈਮ ਹੀ ਆ?
ਹਾਂ, ਲੌਂਗ ਟਾਈਮ ਆ, ਉਹ ਤੁਹਾਨੂੰ ਡੇਲੀ ਮਿਲਦੀ ਰਹੇਗੀ, ਪੂਰਾ ਸਾਲ ਚੱਲਦੀ ਹੈ ਆਫਰ ਉਹ, ਉਹ ਡੇਲੀ ਚੱਲਦੀ ਹੈਗੀ ਹੈ ਜੀ।
ਠੀਕ ਹੈ, ਠੀਕ। ਹੋਰ ਦੀਵਾਲੀ ਦੇ ਮੌਕੇ ਤੁਹਾਡਾ ਕੀ ਸੰਦੇਸ਼ ਕੀ ਆ ਬੱਚਿਆਂ ਨੂੰ?
ਸੰਦੇਸ਼ ਇਹੀ ਹੈ ਜੀ, ਸਾਰੇ ਹੀ ਮੇਰੇ ਸਤਿਕਾਰਯੋਗ ਭਰਾਵਾਂ ਭੈਣਾਂ ਨੂੰ, ਮਾਵਾਂ ਨੂੰ ਅਤੇ ਸਾਰੇ ਹੀ ਸਤਿਕਾਰਯੋਗ ਜਿਹੜੇ ਦੇਸ਼ 'ਚ ਵਿਦੇਸ਼ 'ਚ ਵੱਸਦੇ ਨੇ, ਲੱਖ ਲੱਖ ਵਧਾਈ। ਅਤੇ ਜੇ ਪਟਾਕੇ ਚਲਾਉਣੇ ਨੇ ਤਾਂ ਧਿਆਨ ਨਾਲ ਚਲਾਇਓ ਜੀ, ਬੱਚਿਆਂ ਨੂੰ ਪਟਾਕਿਆਂ ਤੋਂ ਦੂਰ ਹੀ ਰੱਖਿਓ ਅਤੇ ਔਰਗੈਨਿਕ ਹੀ ਦੀਵਾਲੀ ਮਨਾਇਓ। ਸੰਦੇਸ਼ ਤਾਂ ਇਹੀ ਹੈ ਜੀ। ਬਾਕੀ ਤੁਹਾਡੀ ਦੀਵਾਲੀ ਸਾਰਿਆਂ ਦੀ ਖੁਸ਼ੀਆਂ ਭਰੀ ਨਸੀਬ ਹੋਵੇ ਜੀ ਸਾਰਿਆਂ ਨੂੰ। ਧੰਨਵਾਦ ਜੀ।